ਹਾਂਜੀ ਹੁਣ
ਉਹ ਬੱਚਿਆਂ ਵਾਲਾ ਸੱਚੀ ਨਹੀਂ ਪਤਾ ਸੀ ਬਾਬੇ ਸਾਨੂੰ ਯਾਰ। ਚੱਲ ਰੱਖ ਤੇ ਆਪਾਂ ਕਿਹੜਾ ਸਿੱਟੇ ਹੈਗੇ, ਰੱਖ ਤੇ ਸਾਨੂੰ ਕੀ ਪਤਾ ਜਿਵੇਂ ਨਿਕਲੇ ਆ ਉਹਨਾਂ ਦੀ ਕਿਸਮਤ।
ਹੂੰ ਸੇ ਆਏ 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 ਆਏ। ਲਓ ਜੀ, ਕੰਮ ਕਰਦੇ ਸਟਾਰਟ ਆਪਾਂ।
ਖੁੱਡੇ ਸਾਫ਼ ਕਰਕੇ ਹੁਣ ਆਹ ਕੰਮਾਂ ਤੇ ਹੋ ਗੱਲ ਹੈ, ਰੋਕ ਲਾ ਵਾ। ਨਹੀਂ ਓਏ ਦਵਣੀ ਬਚ ਕਰਦੇ, ਕੰਜਰ ਦਾ ਤੋੜੇਗਾ।
ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਲਓ ਜੀ, ਤੇ ਕਰਤੀ ਆ ਵਲੌਗ ਦੀ ਸਟਾਰਟਿੰਗ ਲਗਭਗ ਗਿਆਰਾਂ ਵਜੇ, ਠੀਕ ਹੈ। ਤੇ ਹੁਣ ਚੱਲਦੇ ਆਪਾਂ ਮਨਪ੍ਰੀਤ ਕੋਲ। ਇੱਕ ਤਾਂ ਕਹਿੰਦਾ ਖੁੱਡੇ ਸਾਫ਼ ਕਰਨੇ ਆ, ਇੱਕ ਸ਼ਾਇਦ ਕਹਿੰਦੇ ਮੰਡੀ ਮੁੰਡੀ ਵੀ ਜਾ ਕੇ ਆਉਣਾ ਹਨਾ। ਤੇ ਚਲੋ ਫਿਰ ਆਪਾਂ ਚੱਲਦੇ ਆਂ ਤੇ ਚੱਲ ਕੇ ਵੇਹਣੇ ਆ ਵੀ ਖੁੱਡੇ ਸਾਫ਼ ਕਰਨੇ ਪਹਿਲਾਂ ਜਾਂ ਮੰਡੀ ਜਾਣਾ ਹਨਾ। ਤੇ ਉਹ ਥੋੜਾ ਘਰੇ ਆ, ਰੋਟੀ ਰੂਟੀ ਖਾਈ ਜਾਂਦਾ, ਤੇ ਆਪਾਂ ਚੱਲਦੇ ਆਂ ਤੇ ਦਿਖਾਉਣੇ ਤੁਹਾਨੂੰ। ਤੇ ਆ ਗਏ ਆਪਾਂ ਇੱਧਰ ਆਪਣੇ ਪਿਜਨ ਹਾਊਸ ਤੇ, ਠੀਕ ਆ। ਤੇ ਮਨਪ੍ਰੀਤ ਤਾਂ ਘਰੇ ਹੀ ਆ ਹਨਾ। ਤੇ ਚਲੋ ਆਪਾਂ ਕਰਦੇ ਆ ਵੇਟ ਦੀ ਕਰਾਂ, ਤੇ ਬਾਕੀ ਵੇਹਣੇ ਆ ਖਣੀ ਉਹ ਦੋ ਖੁੱਡੇ ਸਾਫ਼ ਕਰਨੇ ਆ, ਖਣੀ ਆਹ ਕਰਨੇ ਤੇ ਖਣੀ ਚਾਰੇ ਪੰਜੇ ਕਰਨੇ ਖਣੇ ਬੈਠ ਕੇ ਨਾ। ਤੇ ਬਾਕੀ ਉਹਦੀ ਰਾਇ ਦਾ ਪਤਾ ਨਹੀਂ ਕੀ ਬਣਨੀ ਹੈ, ਮੌਕੇ ਤੇ ਕੁਝ ਹੋਰ ਨਵਾਂ ਵੀ ਬਣ ਜਾਂਦਾ। ਤੇ ਬਾਕੀ ਆਪਣੀ ਖੜੀ ਬਾਈਕ ਓਕੇ ਰਿਪੋਰਟਾਂ ਵਾਲੀ, ਠੀਕ ਹੈ। ਚਲੋ ਪੈਨੇ ਨੇ ਰੀਲਾਂ ਰੂਲਾਂ ਵੇਹਣੇ ਆ ਤੇ ਕਰਦੇ ਹੁਣ ਸ਼ੇਅਰ ਆਪਾਂ। ਬਾਬੇ ਤੇ ਮਨਪ੍ਰੀਤ ਆਇਆ ਸੀਗਾ, ਵੀਡੀਓ ਨਹੀਂ ਬਣਾਈ ਗਈ, ਤੇ ਮੈਨੂੰ ਚਾਬੀਆਂ ਫੜਾ ਗਿਆ ਆਪਣੇ ਉਧਰ ਦੀਆਂ ਖੁੱਡਿਆਂ ਦੀਆਂ, ਤੇ ਕਹਿੰਦਾ ਸਾਫ ਸਫਾਈ ਕਰਨੀ ਆ ਸਾਰੇ ਚਾਰੇ ਖੁੱਡਿਆਂ ਦੀ। ਇਹ ਕਹਿੰਦਾ ਕਰ ਦੇ ਤੂੰ। ਉਹ ਪਤਾ ਨੀ ਘਰੇ ਕੀ ਕਰਦਾ ਗਾ, ਸ਼ਾਇਦ ਮੰਡੀ ਨਾ ਜਾਂਦਾ ਹੋਵੇ, ਉਹ ਆਪਾਂ ਨੂੰ ਪਤਾ ਨਹੀਂ। ਤੇ ਚਲੋ ਕੰਮ ਕਰਦੇ ਆ ਸਟਾਰਟ ਨਾ ਆਪਾਂ ਆਪਦਾ, ਤੇ ਤੁਹਾਨੂੰ ਦਿਖਾਉਣੇ ਹੈਗੇ। ਖੁੱਡੇ ਦੇ ਬਾਹਰ ਬਾ ਲੌਕ ਖੋਲ੍ਹਤੇ, ਤੇ ਹੁਣ ਪਹਿਲਾਂ ਦਾਣਾ ਪਾਣੀ ਬਾਹਰ ਕੱਢ ਦਈਏ ਸਭ ਤੋਂ ਪਹਿਲਾਂ ਨਾ। ਹਾਂ ਪੁੱਤ, ਆਇਓ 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 ਆਇਓ। ਚਲੋ ਵੀ ਪਹਿਲਾਂ ਕੱਢ ਦਈਏ ਬਾਹਰ ਹਨਾ ਸਮਾਨ ਦੋਨੇ ਖੁੱਡਿਆਂ ਦਾ, ਤੇ ਫਿਰ ਕਰਦੇ ਕੰਮ ਸਟਾਰਟ ਹਨਾ। ਇੱਧਰਲੇ ਖੁੱਡੇ ਦੇ ਕੱਢ ਦਈਏ ਸਮਾਨ ਬਾਹਰ ਸਾਰਾ, ਦਾਣਾ ਪਾਣੀ, ਦਾਣੇ ਵਾਲੀ ਟਰੇਆਂ, ਤੇ ਇੱਕ ਆਪਣਾ ਹੋ ਗਿਆ ਪਾਣੀ ਵਾਲੀਆਂ ਪੀਪੀਆਂ। ਤੇ ਆਹ ਦਾਣੇ ਐਂ ਬਣੇ ਤਣੇ ਬਾਹਰ ਕੱਢ ਦਿੰਦੇ ਆ। ਲਓ ਜੀ, ਹੁਣ ਆ ਵੀ ਕੱਢ ਦਈਏ ਬਾਹਰ। ਓਕੇ ਰਿਪੋਰਟ ਹੈ। ਤੇ ਹੁਣ ਦੋਨੇ ਖੁੱਡੇ ਪਹਿਲਾਂ ਇਹ ਹਿਸਾਬ ਕਰਦੇ ਆ ਤੇ ਬਾਕੀ ਬਾਅਦ ਚ ਕਰਾਂਗੇ। ਤੇ ਇੱਕ ਖੁੱਡਾ ਕਰਤਾ ਕੰਪਲੀਟ ਆਪਾਂ, ਠੀਕ ਹੈ। ਕਰੋ ਚੈੱਕ, ਫੱਟੀਆਂ ਫੁੱਟੀਆਂ ਸਾਫ਼ ਕਰਤੀਆਂ, ਓਕੇ ਹੋ ਗਈ ਰਿਪੋਰਟ ਹੈ ਨਾ। ਤੇ ਇਸ ਖੁੱਡੇ 'ਚ ਆਪਾਂ ਅਗਲੇ 'ਚ ਲੱਗਦੇ ਨਹੀਂ, ਗਲਤੀ ਹੋਈ ਕਿਉਂਕਿ ਮੈਂ ਥੋੜ੍ਹਾ ਵੀ ਕਬੂਤਰਾਂ ਦੇ ਅੰਦਰ ਖੁੱਡਿਆਂ ਘੱਟ ਵੜਿਆ, ਤੇ ਕਬੂਤਰ ਅੱਜ ਅੱਚ ਵੀ ਥੋੜੀ ਵਾਹਲੀ ਕਰਦੇ ਨਾ, ਫੜੜ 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 ਹੁੰਦੀ ਹੈਗੀ। ਤੇ ਹੁਣ ਵੇਹਣੇ ਆ ਵੱਡੇ ਖੁੱਡਿਆਂ ਲੱਗਨੇ ਕਰਾਂ, ਤੇ ਆਹ ਛੋਟੇ ਖੁੱਡੇ 'ਚ ਬਾਅਦ 'ਚ ਲੱਗ ਜਾਣਗੇ। ਕਿਰੋਂ ਆਹ ਕੰਪਲੀਟ ਕਰਤਾ ਸਾਰਾ, ਓਕੇ ਰਿਪੋਰਟ ਹੈ। ਇਹ 'ਚ ਕੱਲੀ ਕਲੀ ਤੇ ਰੇਤਾ ਹੀ ਪਾਉਣਾ ਨਾ, ਤੇ ਇਹਨੂੰ ਜੜ ਦਈਏ ਤੇ ਨਵੇਂ ਖੁੱਡਿਆਂ ਦੇ ਪਾਸੇ ਚੱਲਦੇ ਆਪਾਂ ਨੂੰ। ਸਭ ਤੋਂ ਪਹਿਲਾਂ ਲੌਕ ਖੋਲ ਲਈਏ ਨਵੇਂ ਖੁੱਡਿਆਂ ਦਾ, ਠੀਕ ਹੈ। ਲਓ ਜੀ, ਤੇ ਇਹਨਾਂ ਦਾ ਪਾਣੀ ਪੂਣੀ ਕੱਢਾਂਗੇ, ਇਹਨੇ ਟਰੇਆਂ ਕੱਢਾਂਗੇ। ਉਹ ਪੈ ਜਾ ਮਾਵੇਂ।
ਇੱਕ ਮਿੰਟ ਯਾਰ, ਲੌਕ ਲੂਕ ਖੋਲੀਏ, ਫੇਰ ਦਿਖਾਉਣੇ ਸਾਨੂੰ। ਤੇ ਸਭ ਤੋਂ ਪਹਿਲਾਂ ਆਪਾਂ ਦਾਣੇ ਪਾਣੀ ਵਾਲੇ ਬਾਹਰ ਭਾਂਡੇ ਕੱਢ ਦਈਏ, ਇੱਟਾਂ ਉੱਟਾਂ, ਠੀਕ ਹੈ। ਸਭ ਤੋਂ ਪਹਿਲਾਂ ਟਰੇ ਹੋ ਗਈ ਆ। ਤੇ ਇੱਕ ਗੱਲ ਹੋਰ ਬਈ, ਠੀਕ ਹੈ, ਇਹ ਇੱਕ ਮਿੰਟ ਰੁਕੋ। ਇਹ ਆਪਾਂ ਹੁਣ ਸਾਰੇ ਚੱਕਣੇ ਆਲ੍ਹਣੇ, ਲਗਭਗ ਦੋਨੇ ਖੁੱਡਾਂ ਦੇ ਆਲ੍ਹਣੇ ਵਿਹਲੇ ਕਰਨੇ, ਜੋੜੀਆਂ ਜਿਹੜੀ ਕੋਈ ਸਾਰੀਆਂ ਪੱਟੀਆਂ ਗਈਆਂ ਆਪਣੀਆਂ, ਲਗਭਗ ਸਾਰੀਆਂ ਪੱਟੀਆਂ ਗਈਆਂ, ਤੇ ਆਲ੍ਹਣੇ ਉਹਨੇ ਬਾਹਰ ਕੱਢਾਂਗੇ। ਤੇ ਮੈਂ ਮਨਪ੍ਰੀਤ ਨੂੰ ਫੋਨ ਲਾਇਆ ਸੀ ਵੀ ਕਿਵੇਂ ਕਰਕੇ ਨਾ, ਵੀ ਉਹ ਕਹਿੰਦਾ ਆਉਣਾ ਤੇ ਆਪਾਂ ਆ ਕੇ ਕੱਢਦੇ ਆਂ ਬਾਹਰ। ਤੇ ਹੁਣ ਸਭ ਤੋਂ ਪਹਿਲਾਂ ਪਾਣੀ ਕੱਢ ਦਈਏ, ਫਿਰ ਦੂਜੇ ਖੁੱਡੇ ਦਾ ਕੱਢਾਂਗੇ ਸਮਾਨ ਬਾਹਰ ਹਨਾ, ਆਹ ਦਾਣੇ ਪਾਣੀ ਟਰੇ ਆਈਆਂ, ਤੇ ਫਿਰ ਤੁਹਾਨੂੰ ਦਿਖਾਉਣੇ ਆਪਾਂ। ਖੋਲ ਲਈਏ ਖੁੱਡਾ ਇੱਧਰਲਾ ਵੱਡਿਆਂ ਵਾਲਾ, ਇੰਨੀ ਟਰੇ ਕੱਢ ਦਈਏ ਬਾਹਰ, ਠੀਕ ਆ। ਲਓ ਜੀ, ਤੇ ਦਾਣੇ ਪਾਣੀ ਆ ਵੀ ਪਾਣੀ ਵਾਲਾ ਵੀ ਕੱਢ ਦਈਏ। ਤੇ ਮੈਂ ਸੋਚਦਾ ਵੀ ਆਹ ਖੁੱਡੇ ਕੰਮ ਸਟਾਰਟ ਕਰ ਹੀ ਦਈਏ ਨਾ ਬੱਚ ਉੱਡਣ ਵਾਲਿਆਂ ਦੇ। ਇੱਕ ਤਾਂ ਕਰਤਾ ਨੇ, ਇੱਕ ਹੋਰ ਕਰ ਦਿੰਦੇ ਆ, ਤੇ ਦੂਜੇ ਦਾ ਕੋਈ ਕੰਮ ਵੱਡਾ ਥੋੜਾ ਜਿਹਾ ਵੀ ਬਾਹਰ ਕੱਢਣੀ ਟੋਕਰੀਆਂ ਟਾਕਰੀਆਂ ਇੰਨੇ ਉਹ ਆ ਜੂ, ਠੀਕ ਹੈ। ਇਹ ਆਰਾਮ ਨਾਲ ਗੋਲ ਜਿਹੀ ਮਾਰ ਕੇ ਆਪਾਂ ਕਰ ਲੈਂਦੇ ਹਾਂ। ਆਇਓ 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 ਆਇਓ। ਲਓ ਜੀ, ਕੰਮ ਕਰਦੇ ਸਟਾਰਟ ਆਪਾਂ, ਤੇ ਬਾਹਲੀਆਂ ਗੱਲਾਂ ਨਹੀਂ ਮਾਰਦੇ, ਓਕੇ। ਤੇ ਆਹ ਆਪਣਾ ਦੂਜਾ ਖੁੱਡਾ ਵੀ ਹੋਇਆ ਕੰਪਲੀਟ। ਲਓ ਪਾਓ ਦਰਸ਼ਨ। ਓਕੇ ਚਾਚਾ ਜੀ,
ਮੈਂ ਕਿਹਾ ਜਮਾਂ ਸਿਰੇ ਹੀ ਲਾਤੀ ਬਈ।
ਸਿਰੇ ਲੱਗ ਗਈ। ਮੈਂ ਆਪੇ ਮਤਲਬ ਵੀਡੀਓ ਤੋਂ ਪਹਿਲੀ ਵਾਰ ਹੁਣੀ ਆਇਆ ਜੇ।
ਤੇ ਮੈਂ ਕਹਿੰਦਾ ਵਿੱਚ ਆਪਾਂ ਰੋਟੀ ਖਾਵਾਂਗੇ ਇਹਦੇ।
ਨਹੀਂ, ਬਹੁਤ ਸਾਫ਼ ਹੋ ਗਏ, ਸਿਰੇ ਲਾ ਕੇ ਫੱਟੀਆਂ ਫੁੱਟੀਆਂ ਸਾਫ਼ ਹੋ ਗਈਆਂ।
ਮੈਂ ਤਾਂ ਦੱਸੀ ਮੈਂ ਤਾਂ ਦੱਸੀ ਤਾਂ ਨਹੀਂ ਵੀ ਰੋਟੀ ਖਾਣ ਵਾਲਾ ਕੰਮ ਹੋਏ ਵਿੱਚ ਬਹਿ ਗਏ ਇਹਦੇ।
ਤੇ ਹੁਣ ਆਪਾਂ ਖੁੱਡੇ ਦੋ ਤੇ ਉਹ ਬੈਠਕ ਵੀ ਕਰਨੀ ਹੈ।
ਹੈ ਭਾਈ ਨੇ ਉਂਗਲੀ ਵੜਤੀ।
ਬੈਠਕ
ਹਾਂ, ਬੈਠ ਕੇ ਵੀ ਕਰਨੀ ਆਪਾਂ ਬਈ।
ਬੈਠ ਕੇ ਪਿਛਲੇ ਗੇੜੇ ਕਰੀ ਨਹੀਂ ਸੀਗੀ।
ਬੈਠ ਕੀਤੀ ਨਹੀਂ ਬਈ ਪਿਛਲੇ ਵਾਰ, ਐਤਕੀ ਵੱਢਾਂਗੇ ਕੰਮ ਆਪਾਂ।
ਤੇ ਬਾਬਰ ਉਹਦੇ ਆਲ੍ਹਣੇ ਉਹਨੇ ਕੱਢ ਦੇਣੇ ਨਾ।
ਉਦੋਂ ਆਪਾਂ ਸ਼ਹਿਰ ਵੀ ਜਾ ਕੇ ਆਉਣਾ।
ਸ਼ਹਿਰ ਵੀ ਜਾਣਾ ਜੇ?
ਹਾਂ, ਜਾਵਾਂਗੇ ਅਜੇ ਗਿੱਦੜਬਾਹਾ ਜਾਵਾਂਗੇ ਆਪਾਂ।
ਬਸ ਠੀਕ ਹੈ, ਕੋਈ ਗੱਲ ਨਹੀਂ, ਕਰਦੇ ਆ ਕੋਈ ਨੀ।
ਕੋਈ ਗੱਲ ਨਹੀਂ, ਜਾਵਾਂਗੇ, ਸਾਰਾ ਕੰਮ ਕਰਾਂਗੇ ਆਪਾਂ। ਖੁੱਡਾ ਭੈਣ ਚੋ ਇੱਕ ਨੰਬਰ ਬਣ ਗਿਆ ਬਾਈ ਯਾਰ।
ਹੂੰ
ਹੁਣ ਨਾਲ ਦੀ ਨਾਲ ਇਹਦੇ ਚ ਪਾ ਦਿਆਂਗੇ ਉਹ ਭ੍ਰਿਸ਼ਟਾਚਾਰ
ਕ- ਓਹੋ ਕਲੀ ਭ੍ਰਿਸ਼ਟਾਚਾਰ ਉਹ ਪਾਈ ਦਿੰਨੇ ਆ ਦੋਨੋਂ ਜੇ, ਦੋਨਾਂ ਪਾਣਾ ਸੀਗੇ।
ਮਸਾਲਾ ਸਿੱਟ ਦਿਆਂਗੇ। ਮਸਾਲਾ ਸਿੱਟ ਸਿੱਟ ਦਿੰਦੇ ਹਨ ਬਸ।
ਹਾਂ ਠੀਕ ਹੈ ਜੀ। ਇੱਧਰ ਆਪਣੇ ਮਿੱਤਰ ਆਏ ਦੋ ਮੈਨੂੰ, ਇੱਕ ਜੀਵਨ ਖਿੜਕੀਆਂ ਤੋਂ, ਦੂਜਾ ਕਿਹੜਾ ਭੁੱਲ ਜਾਣਾ ਇਹਦਾ ਮੈਂ, ਹੁਸਨਰ ਤੋਂ ਲਵਲੀ ਆ ਮੁੰਡਾ।
ਹੁਸਨਰ ਤੋਂ ਮੁੰਡਾ ਲਵਲੀ। ਹਾਂਜੀ,
ਤੇ ਹੁਣ ਆਪਾਂ ਕੰਮ ਸਟਾਰਟ ਕਰੀਏ ਜੀ ਆਪਣਾ।
ਕੰਮ ਪਾਏ ਕਰਦੇ ਆ, ਇਹਨਾਂ ਦੇ ਆਲ੍ਹਣੇ ਚੱਕ ਦਿੰਦੇ ਆਪਾਂ ਸਾਰੇ ਹੈ।
ਹਾਂਜੀ ਹਾਂ, ਆਹ ਨਾ ਚੱਕੀ ਆਪਾਂ।
ਇਹ ਜੋੜੀਆਂ ਦਾ ਪੱਟੀਆਂ ਹੀ ਗਈਆਂ ਰਾਹ ਦੇ ਵਿੱਚ ਕੋਈ ਕੀ ਕਰਦੇ।
ਹੂੰ
ਮੈਂ ਉਹਦੇ ਗਾਲ ਕੱਢਣ ਲੱਗਾ ਸੀਗਾ ਤੇ ਹਾਂ ਕਿਹੜੀ
ਹੂੰ ਆਉਣੇ ਆਉਣੇ, ਖੜ ਜਾਓ ਜੀ ਇੱਕ ਮਿੰਟ ਜੀ।
ਚੱਕ ਜੀ ਬੜੇ ਚਾਵਾਂ ਨਾਲ ਲਾਏ ਸੀਗੇ ਤੇ ਚਾਵਾਂ ਨਾਲ ਹੀ ਚੱਕਦੇ ਆ ਯਾਰ।
ਚੱਕ ਦੋ ਚੱਕ ਦੋ ਸਾਰੇ ਆ। ਬਸ ਵਧੀਆ, ਇਹਨਾਂ ਨੂੰ ਸਾਫ਼ ਕਰਕੇ ਧਰਾਂਗੇ ਆਪਾਂ, ਬੇਅਬਦੀ ਨਹੀਂ ਕਰਦੇ ਚੀਜ਼ਾਂ ਦੀ।
ਹਾਂ, ਹੁਣ ਮੈਨੂੰ ਭੇੜ ਲਾ ਤੇ ਮੜੇ, ਮੈਂ ਤੈਨੂੰ ਚੱਕ ਚੱਕ ਬਾਹਰ ਫੜਾਉਣਾ ਚੰਗਾ ਮੈਂ।
ਬਾਕੀ ਨਾ ਮੈਂ ਕੱਢ ਲਾ, ਤੂੰ ਇਕੱਠੇ ਕੱਢ ਲਿਆ ਕਰ, ਮੁੜ ਕੇ ਮੈਨੂੰ ਫੜਾ ਦੀ।
ਹਾਂ
ਨਹੀਂ ਮੈਨੂੰ ਆਹ ਤਾਂ ਕਰ ਫੜਾਈ ਦੇ ਵੱਡੇ ਦਾ।
ਹਾਂ,
ਲਓ ਜੀ,
ਥੱਲੇ ਰੱਖੀ ਜਾ ਤੇਰੇ
ਲਓ ਫੜਾਓ।
ਬਾਹਰ ਨੂੰ ਆ ਯਾਰ ਖੰਡਾਂ ਆਪਣੀਆਂ ਲੈ ਆਂਡੇ ਦੇ ਵਿੱਚ ਇਹ ਸਾਰੇ ਜੀਵਨ ਨੂੰ ਦੇਣੇ ਆਪਾਂ।
ਜੀਵਨ, ਤੇਰੇ ਵਾਸਤੇ ਆਂਡੇ ਅਭੀ ਲੈ ਜਾ।
ਕੋਈ ਨਾ, ਲੈ ਜਾਂਗੇ।
ਹਾਂ, ਤੇਰੀ ਮਰਜ਼ੀ।
ਚੱਲ ਤੇਰੀ ਮਰਜ਼ੀ ਹੈ ਬਾਕੀ।
ਲਓ ਬੱਲੇ, ਹੁਣ ਤੂੰ ਕੱਢ ਲੈ ਮਾੜੇ ਥੱਲੇ ਰੱਖ ਲੈ, ਕੱਢ ਕੇ ਇੱਥੇ ਇੱਥੇ ਰੱਖ ਲੈ ਤੇ ਮੁੜ ਕੇ ਮੈਨੂੰ ਫੜਾਈ ਚੱਲੀ।
ਤੂੰ ਜੀ ਕੱਢ ਕੱਢ ਕੇ ਸਾਰੇ ਇੱਥੇ ਰੱਖ ਲਗੇ ਬਾ ਫਿਰ ਠੀਕ ਹੈ।
ਹਾਂ ਓਕੇ। ਆ ਕੀ ਹੋ ਗਿਆ ਜੀ?
ਹੈਂ, ਸੱਚੀ ਨਹੀਂ ਪਤਾ ਸੀ ਬਈ, ਮੈਂ ਤਾਂ ਚੱਕ ਕੇ ਬਾਹਰ ਸੁੱਟਣ ਲੱਗਿਆ ਸੀਗਾ।
ਆ ਕੀ ਬਣ ਗਿਆ? ਬੱਚੇ ਨਿਕਲੇ ਆ ਬਈ। ਇਹ ਕਿਹੜਿਆਂ ਦੇ ਕੁਝ ਪਤਾ ਲੱਗਾ?
ਹੈਂ, ਇੱਥੋਂ ਜੇ ਚੱਕਿਆ ਯਾਰ।
ਕਿਹੜੇ ਹੁੰਦੇ ਇੱਥੇ?
ਉਹ ਯਾਰ ਹੁੰਦੀ ਐ ਇੱਥੇ ਵੱਡੇ ਫੂੰਜਿਆਂ ਦੀ ਪੱਠੀ ਹੁੰਦੀ ਐ ਇੱਥੇ, ਉਹਦੇ ਐ।
ਐ ਇਸ ਤਰ੍ਹਾਂ ਦੇ ਫੂੰਜਲ ਦੀ ਪੱਠੀ।
ਹਾਂ ਉਹਦੇ ਐ। ਕੀ ਯਾਰ ਲੈ ਦਵਣੀ ਅਚਾਨਕ ਨਿਕਲੇ ਬੱਚੇ, ਪਤਾ ਹੀ ਨਹੀਂ।
ਹੁਣ ਫਿਰ ਇਹ ਰੱਖ ਦੇ ਫਿਰ ਇਹਨਾਂ ਨੂੰ, ਫਿਰ ਇਹ ਤੁਹਾਨੂੰ ਰੱਖਣੇ ਪੈਣਗੇ ਹੂੰ
ਚਲ ਕੋਈ ਨਾ ਰੱਖ ਦਿੰਦੇ ਆ ਯਾਰ,
ਐਂ ਕਰ ਮਾੜੀ ਪੱਤੀ ਨਾਲ ਸਾਫ਼ ਕਰ ਦਿੰਦੇ ਆ ਤੇ ਫਿਰ ਸਾਫ਼ ਕਰਕੇ ਰੱਖ ਦੇ ਕਿ ਐਂ ਰੱਖ ਦਈਏ?
ਨਾ ਵੀ ਰੱਖ ਦਿੰਦੇ ਆ ਯਾਰ, ਚੱਲ ਰੱਖ ਦਿੰਦੇ ਆ, ਕੋਈ ਨਾ ਬਾਬੇ, ਇੱਕ ਮਿੰਟ ਰੱਖ ਦਿੰਦੇ ਆ ਗਏ ਜੀ।
ਚੱਲ ਫਿਰ ਰੱਖ ਦੇ, ਕੋਈ ਗੱਲ। ਲਓ ਜੀ, ਕੱਢੋ ਕੱਢੋ ਬਾਹਰ ਜੀ ਸਾਰੇ।
ਭੈਣ ਬਿੱਠੇ ਹੀ ਆ ਨਾ ਇਹ ਤਿੰਨ ਤਿੰਨ ਕਿਲੋ ਦੇ
ਇਹ ਸਾਰੇ ਕੱਢਦੇ ਆ ਬੱਠਲ 'ਚ ਪਾ ਕੇ ਤੇ ਮਗਰ ਛੱਡ ਦਿਆਂਗੇ।
ਸਾਫ਼ ਕਰਨੇ ਪੈਂਦੇ ਆ।
ਬਸ ਕੱਲੇ ਬੱਚਿਆਂ ਨੇ ਰੱਖ ਦਿਓ, ਉਹ ਬਹਿ ਗਏ ਨਾ ਜਾ ਕੇ, ਉਹ ਬੈਠ ਗਏ ਨਾ।
ਹੋਰ ਉਹ ਰੱਖ ਦੇ, ਉਹ ਕਬੂਤਰੀ ਬਹਿ ਗਈ ਆਪੇ, ਪਾਲ ਲੂਗੀ, ਪਾਲ ਕੋਈ ਦਿੱਕਤ ਨਹੀਂ, ਆਪੇ ਪਾਲ ਜਾਣਗੇ, ਉਹਦਾ ਚੱਕਰ ਹੀ ਕੋਈ ਨਹੀਂ।
ਹੂੰ, ਪਾਪੇ ਪਾਲ ਲੂ। ਓਕੇ ਜੀ।
ਇੱਕ ਚੋਂ ਚੱਕਦੇ ਸਾਰੇ। ਓਕੇ ਆ ਗਏ ਜੀ ਖੁੱਡਾ ਨੰਬਰ ਦੋ।
ਤੇ ਖੁੱਡਾ ਨੰਬਰ ਇੱਕ ਹੋ ਗਿਆ ਇਹ, ਦੋ ਕੱਢਤਾ ਇੱਕ ਹੈ ਇਹ।
ਹੈ ਚੱਲ ਇਹ ਇਥੋਂ ਵਨ ਇਧਰੋਂ ਐਂ ਲੱਗਦੇ ਨੇ ਆਪਾਂ ਬਸ ਫੇਰ ਠੀਕ ਹੈ।
ਐਂ ਲੱਗਦੇ ਨੇ ਇੱਕ।
ਖੁੱਡਾ ਨੰਬਰ ਇੱਕ ਚ ਆ ਗਏ ਬਈ ਆਪਾਂ, ਠੀਕ ਨੇ।
ਹਾਂ, ਊਂ ਜੇ ਵੇਖ ਰਿਹਾ ਉਹ ਦੋ ਬਣ ਗਿਆ ਫਿਰ।
ਇਧਰ ਆਓ ਦਿਖਾ ਦੇ।
ਹਾਂ, ਉਹ ਦਿਖਾ ਦੇ ਜੀ।
ਠੀਕ ਹੈ, ਚੱਕਦੇ ਇਧਰੋਂ ਵੀ। ਉਹ ਬੱਚਿਆਂ ਵਾਲਾ ਸੱਚੀ ਨਹੀਂ ਪਤਾ ਸੀ ਬਾਬੇ ਸਾਨੂੰ ਯਾਰ।
ਹਾਂਜੀ, ਹੁਣ
ਚੱਲ ਰੱਖ ਤੇ ਆਪਾਂ ਕਿਹੜਾ ਸਿੱਟੇ ਹੈਗੇ, ਰੱਖ ਤੇ ਸਾਨੂੰ ਕੀ ਪਤਾ ਜਿਵੇਂ ਨਿਕਲੇ ਆ ਉਹਨਾਂ ਦੀ ਕਿਸਮਤ ਹੈ, ਆਪਦੀ ਕਿਸਮਤ ਨੂੰ ਨਿਕਲੇ ਆ ਤੇ ਆਪਦੀ ਕਿਸਮਤ ਨੂੰ ਪਾਲਣਾ ਉਹਨਾਂ ਨੇ, ਤੇ ਜਿੱਥੇ ਦਾਣਾ ਪਾਣੀ ਲਿਖਿਆ ਉੱਥੇ ਰਹਿਣਾ ਉਹਨਾਂ ਨੇ, ਹਨਾ।
ਹੂੰ ਸਹੀ। ਹੂੰ ਹੂੰ
ਬਾਹਲੇ ਯਾਰ ਮਿੱਤਰ ਮੰਗਦਾ ਦੇ ਦਾਂਗੇ ਆਪਾਂ ਨੂੰ ਯਾਰ, ਕੋਈ ਗੱਲ ਨਹੀਂ।
ਹਾਂਜੀ ਜਮਾ। ਬਸ ਇੱਧਰਲੇ ਖੁੱਡੇ 'ਚ ਕਿੰਨੀ ਆ ਗਈ ਟ੍ਰੇਨ?
ਐ ਨਹੀਂ ਪਤਾ ਕਾਲੀ ਦੀ ਹੁਣ ਉਹ ਭੈਣ ਭਰਾ ਦੀ, ਕਾਲੀ ਦਾ ਭਰਾ ਹੀ ਸੀ ਉੱਥੇ ਲੱਗੇ, ਐ ਨਹੀਂ ਪਤਾ ਕਬੂਤਰੀ ਦੇ ਹੁਣ ਵੱਡੇ ਹੋਏ ਤਾਂ ਪਤਾ ਲੱਗੂਗਾ।
ਹੋ ਸਕਦਾ। ਹਾਂ, ਹੂੰ ਹੂੰ ਬਸ
ਚੱਕ ਦੇ ਸਾਰੇ ਇਕੱਠੇ ਕਰਕੇ ਫੇਰ ਦਿਖਾਵਾਂ।
ਬਸ ਇਹ ਵੀ ਇਕੱਠੇ ਕਰ ਲਾ ਉਰੇ ਤੂੰ ਤੇ ਇਕੱਠੇ ਕਰ ਲੈ, ਮੁੜ ਕੇ ਬਾਅਦ 'ਚ ਇਕੱਠੇ ਦਿਖਾ ਦਾਂਗੇ ਜੀ।
ਓਕੇ ਜੀ ਆ ਗਈ
ਚੱਕੋ ਜੀ ਬਾਹਰ ਆ ਜਾਓ।
ਲੈ ਰੰਗ ਬਰੰਗੀਆਂ ਟੋਕਰੀਆਂ, ਆਹਾ ਹਾ ਕਿਆ ਬਾਤਾਂ ਨੇ।
ਹਾਂ, ਇਹ ਚ ਵੀ ਸਮਾਨ ਨਾਲ ਤਿੰਨ ਤਿੰਨ ਕਿਲੋ ਮਾਲ ਪਿਆ।
ਹਾਂ ਇਹ ਤਾਂ ਜ਼ਰੂਰੀ ਹੈ ਰੱਖਣਾ ਆਪਾਂ ਵਿੱਚ ਹੀ।
ਇਹ ਮਤਲਬ ਜਦੋਂ ਦੀ ਜੋੜੀਆਂ ਲਾਈਆਂ ਆਪਾਂ ਤੇ ਖੜ ਜਾ, ਉਹ ਹੁੰਦਾ ਆਪਾਂ ਮਤਲਬ ਵੀ ਸਾਫ਼ ਕਰੇ ਨਹੀਂ ਤਾਂ ਨਾ।
ਥੋੜੀ ਮਾੜਾ ਥੱਲੋਂ ਜਿਹਾ ਨਾ ਨਾ ਇਹ ਸਾਫ਼ ਕਰਨ ਦੀ ਲੋੜ ਹੀ ਨਹੀਂ ਹੁੰਦੀ।
ਅੱਛਾ ਵੀ ਐਂ ਪਿਆ ਹੁੰਦੇ।
ਬਰੀਡਿੰਗ ਨੈਸਟ ਬਾਕਸ ਥੋੜਾ ਸਾਫ਼ ਕਰੀ ਦਿੰਦਾ ਤਾਂ ਵਧੀਆ, ਜਿੰਨੀਆਂ ਬਿੱਠਾਂ ਨੂੰ ਹੀ ਚੰਗਾ ਹੋਇਆ ਕਰਨ।
ਅੱਛਾ ਵੀ ਗੱਦਾ ਹੀ ਬਣੀ ਜਾਂਦਾ।
ਇਹਦਾ ਹਾਂ ਗੱਦਾ ਹੀ ਬਣੀ ਜਾਂਦਾ। ਲੈ ਦਿਖਾ ਦੇ ਹੋਏ ਗੋਡੇ ਵੇਲੇ ਬਈ ਓਏ।
ਚਲੋ ਜੀ ਬਾਹਰ ਕੱਢ ਲਓ ਜੀ, ਖੁੱਡੇ ਹੋ ਗਏ ਜਮਾਂ ਵਿਹਲੇ। ਬਸ ਇੱਕ ਇੱਕ ਰਹਿ ਗਿਆ ਵਾ ਹਨਾ, ਉਹ 'ਚ ਬੱਚੇ ਬੈਠੇ ਹੈਗੇ।
ਇੰਨਾ ਕੰਮ ਕਰਦੇ ਸਾਂ।
ਓਕੇ ਰਿਪੋਰਟ ਹੈ ਜਮਾਂ।
ਹਾਂ
ਕਰਦੇ ਨੂੰ ਖੁੱਡੇ ਸਾਫ ਸਫਾਈ ਸਟਾਰਟ ਆਪਾਂ ਤੇ ਆਪਣੀਆਂ ਸਾਰੀਆਂ ਕੱਢਤੀਆਂ ਬਾਹਰ, ਉਹ ਕੀ ਕਹਿੰਦੇ ਹੁੰਦੇ ਆ ਟੋਕਰੀਆਂ ਟਾਕਰੀਆਂ, ਤੇ ਹੁਣ ਆਹ ਨੇ ਕਰਦੇ ਸਾਫ ਇੱਥੋਂ ਤੇ ਕਰਕੇ ਹੀ ਸਾਫ ਦਿਖਾਵਾਂ ਤੁਹਾਨੂੰ। ਆਹ ਖੁੱਡਾ ਵੀ ਹੋ ਗਿਆ ਕੰਪਲੀਟ ਆਪਣਾ, ਦੇਖੋ ਚਲੋ ਓਕੇ ਰਿਪੋਰਟ ਹੋ ਗਈ। ਤੇ ਖੁੱਡਾ ਉਹ ਰਹਿ ਗਿਆ, ਉਹ ਮਨਪ੍ਰੀਤ ਨੇ ਆਹ ਨੇ ਕਰਤੇ ਸਾਫ ਉਹਦੇ, ਤੇ ਬਾਕੀ ਥੱਲੇ ਫਰਸ਼ ਰਹੀ ਇਕੱਲੀ, ਤੇ ਉਹ ਮੈਂ ਕਰ ਦੂੰਗਾ। ਠੀਕ ਹੈ। ਤੇ ਲਓ ਜੀ ਪਾਈ ਗਏ ਰੇਤਾ ਤੇ ਕਲੀ ਜੀ, ਪਰਲੇ ਖੁੱਡੇ ਪੈ ਗਏ ਜੀ।
ਆਇਓ ਇੱਧਰ। ਹਾਂਜੀ ਪਰਲੇ ਕੁੜੀ ਚ ਪਾ ਦੀ, ਉਹਨੇ ਵਿਖਾ ਦੇ, ਉਹਨੇ ਮੈਂ ਚ ਪਾ ਲੈਣਾ।
ਹਾਂ ਠੀਕ ਹੈ ਜੀ, ਆ ਲਓ ਜੀ।
ਵਿਖਾ ਦੇ ਉਹਨੇ।
ਉਹ ਵਾਹ ਓਏ ਤੇਰੇ ਸਿਰੇ ਹੀ ਬਣ ਗਿਆ ਬਈ ਇਹਦਾ ਯਾਰ।
ਹੈਂ ਅਜੇ ਹੋਰ
ਹਾਂ ਜੀ, ਹੋਰ ਪਾਈ ਥੋੜੀ ਥੋੜੀ, ਇੱਕ ਡੋਂਗਾ ਹੋਰ ਪਾ ਦੀਆਂ ਵਾਲਾ। ਲਓ ਜੀ, ਇੱਧਰ ਤਾਂ ਓਕੇ ਰਿਪੋਰਟ ਹੋਈ ਪਈ ਜਮਾ, ਕਲੀ ਕੁਲੀ ਪੈ ਗਈ। ਤੇ ਇੱਧਰ ਚਾਚਾ ਜੀ ਪਾਈ ਜਾਂਦੇ ਨੇ।
ਅੱਜ ਸਿੱਟਣ ਦਾ ਤਰੀਕਾ ਵੇਖਦਾ ਨਹੀਂ ਓਏ
ਬਾਲਾ ਪੜਾ ਜਗਾੜਦਾਰ ਚੜਦੀ ਬੜੀ ਤਾਂ
ਦੇਖੀ, ਮੈਂ ਪਤਾ ਨਹੀਂ ਕਿਵੇਂ ਅੰਦਰ ਬੈਠਾ ਬਸ।
ਇਹਦਾ ਮੈਂ ਗੱਟੇ 'ਚ ਪਾਈ ਨਾ ਤੇ ਬੁਰਾ ਹਾਲ ਹੀ ਹੋ ਗਿਆ ਜੀ।
ਹਾਂ,
ਲਓ ਜੀ, ਇੱਧਰ ਵੀ ਹੋ ਗਿਆ ਕੰਪਲੀਟ ਹੋ ਗਿਆ ਕੰਮ ਬਸ ਉਹ ਲਗਭਗ ਬਸ ਓਕੇ ਹੈ।
ਮੈਂ ਦੇਖ
ਜਿਸ ਨੂੰ ਹੜਾ ਹੀ ਕਰਦਾ ਜਿਹਦੇ ਅੰਦਰ ਨਹੀਂ ਹੋ ਗਿਆ, ਡੱਟਿਆ ਗਿਆ ਉਹ ਬਸ ਓਕੇ ਜੀ
ਹਾਂ ਬੰਦ ਵੀਰੇ। ਅੱਜ ਲੱਗੀ ਪਈ ਨਾ ਰੌਣਕ।
ਪੂਰੀ।
ਉਹ ਭੈਣ ਖੁੱਡਾ ਖੁੱਲਾ ਰਹਿ ਗਿਆ ਆਪਣਾ।
ਇਧਰੋਂ ਰਹਿ ਗਿਆ ਇੱਕ ਖੁੱਡਾ ਆਪਣਾ ਕਬੂਤਰਾਂ ਵਾਲਾ, ਤੇ ਆਹ ਨੇ ਸਾਫ ਆ, ਮਤਲਬ ਬੋਕਰ ਮਾਰਨ ਵਾਲੀ ਗੱਲੀ ਊਂ ਸਾਫ ਆ, ਮਤਲਬ ਖੁਰਚੇ ਆ ਤੇ ਫਰਸ਼ ਖੁਰਚਣ ਵਾਲੀ ਹੈ। ਪਹਿਲਾਂ ਫਰਸ਼ ਫੁਰਸ਼ ਖੁਰਚ ਖੁਰਚ ਲਈਏ ਤੇ ਇਕੱਠੀ ਬੋਕਰ ਮਾਰਾਂਗੇ ਸਾਰੀ ਨਾ। ਤੇ ਇੱਧਰ ਬੱਚੇ ਬੈਠੇ ਆ, ਉੱਧਰ ਕੱਢੀ ਪਏ ਬੱਚੇ ਤੇ ਬੱਚੇ ਇੱਧਰ ਵਾਹਵਾ ਆਏ ਪਏ, ਠੀਕ ਆ। ਬਸ ਦੋ ਟੋਕਰੇ ਰਹਿ ਗਈਆਂ ਆਪਣੀਆਂ, ਜੋ ਬੱਚੇ ਬੁੱਚੇ ਪਲ ਗਏ ਇਹ ਵੀ ਚੱਕ ਦੇਣਗੇ। ਹੁਣ ਕਿਹੜਾ ਸਾਫ ਸਫਾਈ ਤਿਆਰੀ ਕਰੀਏ। ਆਹ ਖੁੱਡਾ ਵੀ ਹੋ ਕੰਪਲੀਟ। ਸ਼ੌਂਕੀ ਜੱਟ ਜੀ ਕੰਪਲੀਟ ਆਈ ਸਾਰੇ ਖੁੱਡੇ ਇੱਧਰਲੇ।
ਹਾਂਜੀ ਸੱਚੀ ਜੀ, ਫੇਰ ਕਾਹਦਾ ਕਰ ਡਰ ਆਪਾਂ ਨੂੰ?
ਹਾਂਜੀ
ਇਧਰ ਮੈਂ ਵੀ ਸਾਈਡ ਕੱਢੀ ਹੈ ਨਾ।
ਓਕੇ ਰਿਪੋਰਟ ਆ ਬਸ। ਹਾਂ ਓਕੇ ਰਿਪੋਰਟ ਜਮਾ।
ਨਹੀਂ ਆਹ ਦੇਖ ਤਾਂ ਲੈ,
ਅੱਛਾ, ਟੋਕਰੀਆਂ ਸਾਫ ਹੋਈ ਨਾਲ ਦੀ ਨਾਲ ਜੀ।
ਨਾਲੇ ਟੋਕਰਾ ਸਾਫ, ਸਾਰਾ ਸਮਾਨਾ ਆ ਆ ਸਾਫ,
ਹੂੰ ਇਹ ਪੁਰਾਣਾ ਆਪਣਾ ਜੱਦੀ ਪੁਸ਼ਤੀ ਕੰਮ ਹੈ।
A to Z ਸਾਰਾ ਕੰਮ ਸਿਰਾ ਲਾਈ ਜਾਂਦੇ ਆ ਬਈ, ਠੀਕ ਹੈ ਨੀ?
ਓਕੇ ਜੀ ਬਸ।
ਹਾਂ, ਤੇ ਆ ਸਾਰੇ ਆਂਡੇ ਜੀਵਨ ਵਾਸਤੇ ਆ ਬਈ, ਆ ਇਹਨੂੰ ਗਿਫਟ ਦੇਣਾ ਬਸ।
ਹਾਂ ਇਹ ਪੂਰੇ ਚੰਗੇ ਮੈਂ ਗਿਫਟ ਜਾਏ ਬਾਲੇ ਬੱ- ਤਿੰਨ ਬੱਚੇ ਨਿਕਲੇ ਇੱਕ ਚੋਂ
ਹਾਂ, ਬੱਚੇ ਇਹਨਾਂ ਇਹਨਾਂ ਚੋਂ ਬੱਚੇ ਨਿਕਲਣਗੇ ਪੰਜ ਲੱਖ ਸਾਲ ਬਾਅਦ।
ਪੰਜ ਲੱਖ ਸਾਲ ਬਾਅਦ ਨਿਕਲਣਗੇ ਦੋ ਦੋ।
ਹਾਂ, ਤੇ ਜਦੋਂ ਨਿਕਲੇ ਉਹ ਨਿਕਲਣ ਸਾਰੀ ਬਸ ਦਸ ਦਸ ਦਿਨ ਬੈਠੇ ਨਹੀਂ ਕਰਨੇ, ਨਿਕਲ ਦਸ ਦਸ ਦਿਨ ਮੈਂ ਕਹਾ ਨਿਕਲ ਸਾਰ ਵਾਂਟ ਕੇ ਨਿਕਲੇ ਨਾ ਦਿਨ ਫੜਾ ਨੇ ਬਾਹਰ।
ਹਾਂ ਦਸ ਦਸ ਦਿਨ, ਦਿਨ ਪਰ ਰਾਤ ਇੱਕ। ਹੂੰ ਉਹਨੂੰ ਜੀਵਨ ਹੋਣਾ ਨਹੀਂ।
ਜੇ ਉਹਨੂੰ ਮੰਨ ਕੇ ਬੈਠਾ ਕਰਨਗੇ ਨਿਕਲ ਤਾਂ ਉਹਨੂੰ ਵੱਡੇ ਹੋਏ ਕਰਨਗੇ, ਇੰਨਾ ਵੱਡੇ ਕਰਨਗੇ।
ਅੱਛਾ ਹਾਂਜੀ ਮੰਨ ਗਏ ਮੰਨ ਗਏ।
ਹਾਂ ਮੰਨਦਾ ਹੈ? ਹਾਂ ਠੀਕ ਹੈ,
ਲਓ ਬਈ ਓਕੇ ਰਿਪੋਰਟ ਦੇਵਾਂ।
ਚਲੋ ਜੀ ਆ ਗਏ ਜੀ।
ਆ ਜਾਓ ਜੀ। ਕਰਤੀਆਂ ਟੋਕਰੀਆਂ ਸਾਫ ਤੇ ਨੂੰ ਸਾਂਭ ਦੀ ਆਪਾਂ ਸਾਂਭੀ ਉੱਤੇ ਥਾਂ ਕਿਤੇ ਪਾਸੇ ਸੰਦੂਕ ਵੀ ਹੈ ਨਹੀਂ ਉੱਤੇ ਥਾਂ ਥੋੜ ਜਾ।
ਹਾਂ ਜੀ, ਸਾਂ ਦੇ ਜੀ ਸੰਦੂਕ ਚ, ਸੰਦੂਕ ਸੰਦੂਕ ਚ। ਹਾਂਜੀ ਹੈ ਨੀ, ਇਹ ਇੱਥੇ ਰੱਖ ਦੇ ਕੋਈ ਨਾ, ਇੱਥੇ ਪੰਗਾ ਰਹਿਣਗਾ ਬਸ ਐਂ ਕਰਕੇ ਯਾਰ। ਇਹ ਉਹਨਾਂ ਮਾਰੀ ਚਲਾ ਕੇ ਥੱਲੇ ਟੁੱਟ ਜਾਣਗੇ ਸਾਰੀਆਂ, ਇੱਥੇ ਵੀ ਨਹੀਂ ਰੱਖਣਾ। ਟਰੈਕਿੰਗ ਕਰਾਂ ਓਕੇ ਰਿਪੋਰਟਾਂ ਬਾਕੀ ਬਾਅਦ ਚ ਆਪੇ ਸਾਂਭ ਦਿਆਂਗੇ ਕਿ ਇੱਥੇ ਰੱਖ ਦੇਗਾ, ਮੁੱਕਦੀ ਗੱਲ ਆਪਾਂ ਹੈ।
ਠੀਕ ਓਕੇ ਜੀ ਓਕੇ। ਹਾਂ ਬਸ ਇੱਥੋਂ ਹਲਦੀ ਨਹੀਂ ਬਾ ਬਾਹਰ ਸਾਫ ਪਰ ਡੋਕਰ ਦੀ ਮਾਰ ਰਹੇਗੀ ਮਾੜੀ ਮੋਟੀ
ਬਾਹਰ ਕੀ ਸਮਾਨ ਰਹਿ ਗਿਆ ਉਹਦਾ ਵੀ ਨਹੀਂ ਇੱਥੇ। ਤੇ ਮੈਂ ਇਹਦੇ ਚ ਕਲੀ ਸੁੱਟਣੀ ਰਹੀ ਹੈ ਨਾ।
ਉਹ ਕਾਲੀ ਰਹੇਗੀ ਦੋਨੇ ਗੁੱਡੇ ਦੇ ਇੱਥੇ
ਆਹ ਖੱਡੇ ਵਿਖਾਉਣੇ ਤਾਂ ਵਿਖਾ ਦੇ ਲੈ ਕਿ ਬਾਅਦ ਚ ਵਿਖਾਉਣੇ ਇਕੱਠੇ ਇਕੱਠੇ ਦਿਖਾ ਦਾਂਗੇ।
ਇਕੱਠੀ ਦਿਖਾ ਦੇ ਮੁੜ ਕੇ ਆ ਵੀ ਰੱਖ
ਹਾਂ ਵੀ ਅੰਦਰ ਰੱਖਣ ਵਾਲਾ ਇੱਕ ਕਲਾ ਹਾਂ ਨਹੀਂ ਰੱਖਣ ਵਾਲਾ ਬਸ। ਹਾਂ ਠੀਕ ਹੈ ਕਿ ਨਹੀਂ? ਤੇ ਜੀਵਨ ਵਰਗੇ ਵਿਚਾਰੇ ਪਾਸੇ ਹੋ ਕੇ ਬਹਿੰਦਾ ਨਾਲ ਦੇ ਕੈਮਰੇ ਤੋਂ ਬਹੁਤ ਜ਼ਿਆਦਾ ਡਰਦੇ ਆ, ਪਤਾ ਨਹੀਂ ਕੀ ਗੱਲ ਆ ਯਾਰ ਇਹ, ਠੀਕ ਹੈ ਕਿ ਨਹੀਂ?
ਨਹੀਂ ਇਹ ਰੋਡ ਲਗਾਓ ਨਾ ਲਗਾਓ।
ਚੱਲ ਆ ਫਿਰ ਕਰਦੇ, ਫਿਰ ਉਹ ਤੋਂ ਬਾਅਦ ਦਿਖਾਉਣਾ ਚੰਗਾ ਫਿਰ ਆਪਾਂ। ਠੀਕ
ਹੁਣ ਕਰਦੇ ਆ ਬੈਠ ਕੇ ਸਾਹਿਬ। ਲਓ ਜੀ
ਪੈ ਗਏ ਬੈਠ ਲਾਲ ਜੀ ਨੇ ਬੈਠ ਨੂੰ ਪੈ ਗਏ ਜੀ।
ਲੈ ਬੈਠ ਕੇ ਨੂੰ ਪਏ ਖਬਰੇ ਲੈ ਗਏ, ਕਈਆਂ ਲੈ ਗਏ।
ਆ ਜਿਹੜਾ ਤੇਰੇ ਕੋਲ ਕਬੂਤਰੀ ਹੈ ਉਹਦੇ ਨਾਲ ਦਾ ਬੱਚਾ ਕਢਾਇਆ ਉਹ ਉਹਦਾ ਸਗਾ ਭਰਾ।
ਲਓ ਜੀ ਕੰਮ ਕਰਦੇ ਸਟਾਰਟ ਕਰਾਉਣ ਤੇ ਪਾਣੀ ਕੱਢ ਦਈਏ, ਪਾਣੀ ਪੂਣੀ ਬਾਹਰ ਕੱਢ ਕੇ ਪਿਆ ਰਹਿੰਦੇ।
ਹਾਂ ਇਹ ਰੋਕੇ ਆ ਬਈ, ਦੋ ਚੌੜ ਵਾਲੇ ਦੇ ਆ।
ਲਓ ਜੀ
ਅੱਛਾ, ਤੇ ਇੱਕ ਹਰੀ ਵਾਲਾ ਜਿਹੜੇ ਦੂਰ ਬਾਈ
ਲਓ ਜੀ ਹੁਣ ਵਿੱਚ ਰੌਲਾ ਪਈ ਅੰਦਰ ਹਨਾ, ਤੇ ਕਰ ਦਈਏ ਸਾਫ ਸਫਾਈ ਹਨਾ ਬੈਠਕ ਦੀ ਸਾਰੀ, ਤੇ ਫੇਰ ਚੱਲਣਾ ਗਿੱਦੜ ਹਨਾ ਮੰਡੀ ਮੁੰਡੀ ਜਾਣਾ। ਮਨਪ੍ਰੀਤ ਕਹਿੰਦਾ ਸ਼ਾਇਦ ਜਾਣਾ, ਸ਼ਾਇਦ ਨਹੀਂ ਪੱਕਾ ਹੀ ਜਾਣਾ ਹੋਊਗਾ। ਤੇ ਬਾਕੀ ਹੁਣ ਕਰਦੇ ਫਿਰ ਆਪਾਂ।
ਇੱਥੇ ਕਰੀ ਰਿਪੋਰਟ ਸਾਰਾ ਖੁੱਡਿਆਂ ਦਾ, ਤੇ ਇੱਕ ਬੱਠਲ ਭਰ ਲਿਆ ਮੈਂ ਬੈਠ ਕੇ ਚੋਂ, ਤੇ ਮਨਪ੍ਰੀਤ ਮਾਰੀ ਹੁੰਦਾ ਬੌਕਰ। ਹਾਏ, ਮੈਂ ਬੱਠਲ ਭਰ ਲੈਣਾ, ਸਿੱਟਿਆ ਹੋਣਾ ਤਿੰਨ ਕੁ ਬੱਠਲ ਬੰਨ੍ਹਗੇ ਬੈਠ ਕੇ ਚੋਂ। ਪਿਛਲੇ ਕਿਹੜੇ ਜੋ ਖੁੱਡੇ ਸਾਫ਼ ਕਰੇ ਇਧਰਲੇ। ਹਾਏ ਹਾਏ, ਇੱਕ ਮਿੰਟ, ਆ ਬੈਠ ਕੇ ਨੇ ਛੱਡਤੀ ਸੀ, ਕਹਿੰਦਾ ਕਿ ਸਾਫ਼ ਹੀ ਆ ਕਿ ਕੀ ਹੋਇਆ ਇਹਨੂੰ। ਤੇ ਬਸ ਹੁਣ ਦੋ ਬੱਠਲ ਰਹਿ ਗਏ, ਸਿੱਟ ਕੇ ਤੇ ਸ਼ਹਿਰ ਜਾਣਾਗਾ, ਤੇ ਬਾਕੀ ਤੁਹਾਨੂੰ ਦੱਸਦੇ ਆ ਬਾਅਦ ਚ ਕੀ ਬਣਦਾ ਹੈ।
ਚਲੋ ਦਵਨੀ ਜੀ, ਲਾਸਟ ਬੈਠ ਕੀ ਰਹਿ ਗਈ ਬਈ।
ਆ ਜਾਓ ਜੀ, ਬੈਠ ਦੀ ਸਾਫ਼ ਸਫਾਈ ਤਾਂ ਕਰਤੀ ਜੀ,
ਹਾਂ, ਅੱਜ ਤੂੰ ਛੰਡ ਕੱਢਤੀ ਬੱਲੀ, ਅੱਖ ਨੂੰ ਕੁਝ ਮਰਜ਼ੀ ਆਖੀ ਚੱਲ ਗਏ। ਹਾਂ, ਅੱਜ ਤਾਂ ਰਾਤੀ ਨੇਰੀ ਲੈ ਮੁੰਡਿਆ, ਤੇ ਸਿੱਟ ਦੇ ਪੋਲੀ ਪੋਲੀ ਸਾਰੇ ਕਿਤੇ ਉਤਰ ਜੇ ਪਾਸੇ ਕਰਕੇ।
ਕਲੀ ਰਹੀ, ਕਲੀ ਪਾਉਣ ਲਈ ਆਪਣੀ ਹਾਂਜੀ
ਉਹ ਤੇਰੀ ਪੈਂਦਾ ਵੀ ਤੂੰ ਹੀ ਬਾਜੀ। ਉਹ ਨਾ ਨਾ ਪੁੱਤ, ਕੋਈ ਨਾ, ਇੱਕ ਮਿੰਟ ਤਾਂ ਬਹਿ ਜਾਣ ਦੇ। ਚਲੀ ਚਲੀ ਸ਼ੇਰਾ, ਇੱਕ ਮਿੰਟ ਤਾਂ ਬਹਿ ਜਾਣ ਦੇ। ਚੱਲ ਪੁੱਤ, ਚੱਲ ਚੱਲ। ਉਹ ਹਾਂ, ਇੱਥੇ ਬਹਿ ਜਾਂਦੇ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਰਿਪੋਰਟ ਹਨਾ। ਦਮਨੀਆ ਸਿੱਟਦੇ ਆ ਕਰੇ ਜਾ ਕੇ ਫੇਰ ਵਿਖਾ ਕੇ ਹੈ ਵੀ ਕਰੇ ਸਿੱਟ ਲੈਣ ਦੇ ਤੈਨੂੰ ਹੈ ਬਾ ਫਿਰ ਚੱਲ ਸਿੱਟ ਲਾ, ਤੇ ਫਿਰ ਉਸ ਤੋਂ ਬਾਅਦ ਫਾਈਨਲ ਲੁੱਕ ਦੇ ਦੀ ਸਾਰੇ ਖੁੱਡਿਆਂ ਦੀ, ਠੀਕ ਹੈ?
ਹਾਂਜੀ, ਫਿਰ ਦਿਖਾਏ। ਹਾਂਜੀ ਹਾਂਜੀ, ਫਿੱਟ ਲੈ ਲਿਓ। ਠੀਕ ਹੈ ਜੀ,
ਮਾਂ ਹਾਂ, ਪੋਲੀ ਪੋਲੀ ਖਿਲਾਰ ਦੇ, ਪੂਰੀ ਨਹੀਂ ਹੋਣੀ ਮੈਨੂੰ ਤਾਂ ਲੱਗਦਾ ਕਿ ਆ ਜੂਗੀ ਬਾ ਫਿਰ ਠੀਕ ਹੈ।
ਕਰ ਦਿਆਂਗੇ ਜੀ। ਆ ਜੀ,
ਖੁੱਡੇ ਸਾਫ਼ ਕਰਕੇ ਹੁਣ ਆਹ ਕੰਮਾਂ ਤੇ ਹੋ ਗੱਲ ਹੈ, ਰੋਕ ਲਾ ਵਾ। ਨਹੀਂ ਓਏ ਦਵਣੀ, ਬਸ ਕਰ ਜਾ, ਕੰਜਰ ਦਾ ਤੋੜੇਗਾ। ਬਸ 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 ਬਸ
ਆ ਲੈਣਾ
ਬਸ।
ਇਹ ਤੇਲ ਚੈੱਕ ਕੀਤਾ ਤਰਲ ਕਰ ਦੇ ਬੰਦ ਪੂਰਾ ਹੀ ਮੁਸ਼ਕ ਪੂਰਾ ਮਾਰਦੇ ਨੂੰ ਬੱਲੇ ਤੋਂ।
ਮੁਸ਼ਕ ਪੂਰਾ ਲਾ ਦੇ ਸਟੈਂਡ ਦਾ, ਤੂੰ ਰਹਿਣ ਦੇ।
ਹਾਂ ਠੀਕ ਹੈ, ਆਇਆ ਕਰ ਦੇਂਗਾ ਮੈਂ ਦਿਖਾਈਏ ਜੀ।
ਐ ਆ ਲੈ ਫਿਰ ਦਮਣੀ ਮਗਰ ਆਵਾਂ, ਚੱਲ ਮਗਰ ਆ ਜਾਣੇ, ਕਿੱਡੀ ਗੱਲ ਐ।
ਉਹ ਯਾਰ ਮਗਰ ਹੁੰਦਾ ਆ ਖੁੱਲੀ ਵੀ ਅੜ ਕੇ
ਕੋਈ ਨਾ, ਇਹਦੇ ਤੋਂ ਕੀ ਨਿਕਲ ਜੂ ਆਪਣਾ।
ਆ ਜੀ, ਕਰੋ ਚੈੱਕ ਜੀ ਆਪਣੀ ਬੈਠ ਕਰੋ ਦਰਸ਼ਨ।
ਲੈ ਬਈ, ਤੇਰੇ ਮਗਰ ਹੀ ਐ ਬੈ, ਬਿਆਨ ਬਾਈ ਦੇਈ ਚੱਲ।
ਉਹ ਬਿਆਨ ਬਾਜੀ ਓਕੇ ਰਿਪੋਰਟ ਹੈ, ਸਹੀ ਹੈ,
ਅੱਛਾ, ਇੱਕ ਮਿੰਟ ਖੜ ਜਾ। ਲੈ ਸੈੱਟ ਹੈ, ਜਮਾ ਸੈੱਟ ਹੈ।
ਸਹੀ ਹੈ ਕੋਈ ਬੈਠ ਹੋ ਵੀ ਓਕੇ ਰਿਪੋਰਟ, ਕਲੀ ਕੁਲੀ ਪੈ ਚੁੱਕੀ ਹੈਗੀ ਤੇ ਹੁਣ ਨਹੀਂ ਬਿਮਾਰੀ ਪੈਂਦੀ।
ਮੈਂ ਕਿਹਾ ਜਮਾ ਜਮਾ। ਆ ਜਾ ਫਿਰ ਅਗਲੇ ਪਾਸੇ ਆ ਜਾਈਏ।
ਚਲੋ ਇੱਧਰ ਚੱਲੀਏ ਦੂਜੇ ਫੱਟੇ ਜੀ। ਹਾਂਜੀ,
ਆ ਜਾਓ, ਐਂ ਵੀਡੀਓ ਲੱਗੀ ਰਹੂਗੀ, ਠੀਕ ਹੈ ਕਿ ਨਹੀਂ? ਤੇ ਬਸ ਨੂੰ ਐਂ ਦਿਖਾਉਣਾ ਤੁਹਾਨੂੰ, ਠੀਕ ਹੈ ਕਿ ਨਹੀਂ? ਹਾਂਜੀ, ਖੁੱਡਾ ਨੰਬਰ ਚਾਰ, ਠੀਕ ਹੈ।
ਆਇਓ ਖੁੱਡਾ ਨੰਬਰ ਚਾਰ ਜੀ। ਇਹ ਵੀ ਕਲੀ ਪਾਤੀ, ਸਾਫ ਸਫਾਈ ਕਰਤੀ, ਬਿੱਠਾਂ ਦੁਬਾਰੇ ਫੇਰ ਤੇਰੀ ਮਾਰਤੇ ਘੰਟਾ ਨਹੀਂ ਹੋਇਆ ਜੀ
ਹਾਂਜੀ, ਤੇ ਵੇਖ ਬੈਠਾ ਦੁਬਾਰੇ ਫੇਰ ਵੱਜ ਗਿਆ। ਲੈ ਵੇਖੋ, ਲਓ ਜੀ,
ਡੱਟ ਦੀਆਂ। ਇਹ ਵੀ ਚਲੋ ਜੀ, ਖੁੱਡਾ ਨੰਬਰ ਤਿੰਨ ਇਹ ਕਲੀਅਰ ਹੀ।
ਹੋ ਗਿਆ ਖੁੱਡਾ ਕਲੀਅਰ।
ਖੁੱਡਾ ਨੰਬਰ ਤਿੰਨ, ਤਿੰਨ ਜੀ,
ਉਹ ਚਾਰ ਆ, ਹੁਣ ਤਿੰਨ ਤੇ ਆਉਣੇ ਆ।
ਤੇ ਮੈਂ ਤਿੰਨ ਅਗਲਾ ਅਗਲਾ ਤਿੰਨ, ਇਹ ਵੀ ਦੂਸਰਾ ਹੈ।
ਹਾਂ, ਅਗਲਾ ਤਿੰਨ ਹੈ। ਲੈ ਲੈ ਵੀ ਮਿੱਤਰਾ,
ਲੈ ਇੱਥੇ ਹੀ ਬਿੱਠਾਂ ਬਹੁਤ ਵੱਜ ਚੁੱਕੀਆਂ, ਇਹ ਵੀ ਓਕੇ ਰਿਪੋਰਟ ਹੈਗੀ ਸੀ ਖੁੱਡਿਆਂ ਦੀ।
ਲੈ ਲਓ। ਥੱਲੇ ਬਾਈ ਜੀ ਕੀ ਸਿੱਟਿਆ?
ਕਲੀ ਹਿੱਟੀ ਆਪਾਂ ਕ- ਕਰੇ ਤਾਂ ਕਲੀ ਬਾ ਮਿਕਸ ਕਰਕੇ ਛਾਣ ਕੇ ਵਧੀਆ, ਤੇ ਉਹ ਸਿੱਟਤੀ ਪਤਲੀ ਪਤਲੀ।
ਠੀਕ ਹੈ ਜੀ, ਠੀਕ। ਅੱਛਾ ਜੀ, ਆਇਆ ਫਿਰ ਅਗਲਿਆਂ ਚ ਵੱਡੀਆਂ ਜੋੜੀਆਂ ਆ ਗਿਆ। ਇਹਨਾਂ 'ਚ ਮੇਨ ਡਿਫਰੈਂਸ ਕੀਤਾ ਆਪਾਂ ਹਨਾ ਆ, ਪਰ ਉਹ ਜਿੰਦੇ ਲੱਗ ਗਏ, ਕੰਮ ਗਲਤ ਹੋ ਗਿਆ।
ਹਾਂਜੀ ਹਾਂਜੀ, ਜਿੰਦੇ ਲਾਗੇ।
ਇੱਕ ਮਿੰਟ ਚਾਹੋ ਉਹ ਦਮਣੀ ਬੈਟ ਕਾਲੇ ਉਹਦੇ ਚ, ਇੱਕ ਮਿੰਟ ਪਾਜ਼ ਕਰ ਦੇ। ਹਾਂਜੀ, ਹੁਣ ਕਿਹੜੇ ਵਨ 'ਚ ਹੀ ਆ ਜਾਈਏ?
ਪਹਿਲਾਂ ਖੁੱਡਾਂ ਦੇ ਵੱਡੇ ਜੋੜੀ ਵੰਨ ਜੀ, ਡਿਫਰੈਂਸ ਵੱਡਾ ਪਿਆ ਤਾਂ ਜੀ।
ਲੈ ਫਿਰ ਖੋਲ ਦੇ ਬਈ। ਮੇਨ ਡਿਫਰੈਂਸ ਇਹਦੇ 'ਚ ਹੀ ਹੈ।
ਆਪਾਂ ਚੱਕਦੀ ਸਾਰੀ ਟੋਕਰੀਆਂ, ਜੋੜੀਆਂ ਪੱਟੀਆਂ ਸੀ ਪਹਿਲਾਂ, ਟੋਕਰੀਆਂ ਟੱਕ ਨਹੀਂ ਚੱਕ ਕੇ ਸਾਫ ਸਫਾਈ ਕਰਤੀ ਸਾਰਾ ਕੁਝ।
ਅੱਛਾ ਜੀ, ਜਮਾਂ ਵਿਖਾ ਦਗੇ ਜੀ।
ਵਿਖਾ ਦਿਓ, ਵਿਖਾ ਦਿਓ ਖੁੱਡੇ ਓਕੇ ਰਿਪੋਰਟ ਜਮਾ ਜੀ।
ਲਓ ਜੀ, ਲੈ ਲਓ,
ਬਸ ਇੱਕ ਟੋਕਰੀ ਰਹਿ ਗਈ, ਬੱਚੀ ਹੈਗੀ।
ਠੀਕ ਹੈ,
ਠੀਕ ਹੈ, ਉਹ ਵੀ ਚੱਕ ਲਿਆ ਬਸ।
ਇਹ ਵੀ ਸੈੱਟ ਹੈ।
ਹਾਂਜੀ, ਆ ਜਾਓ ਇੱਧਰ।
ਖੁੱਡਾ ਨੰਬਰ ਦੋ ਰਹਿ ਗਿਆ, ਠੀਕ ਹੈ ਕਿ ਨਹੀਂ?
ਦੋ ਜੀ, ਦੋ ਰਹਿ ਗਏ ਜੀ।
ਇਧਰ ਮਿੱਤਰਾਂ ਦੀ ਮਸ਼ਹੂਰੀ ਕਰਨੀ ਨਾਲ ਦੇ ਨਾਲ ਜ਼ਰੂਰੀ ਆ ਆਪਾਂ ਨੂੰ, ਠੀਕ ਹੈ ਕਿ ਨਹੀਂ? ਬਣੇ ਫਿਰਦੇ ਆ ਪੂਰੇ ਇਹ ਵੀ।
ਇਹ ਕਿੱਧਰ ਹੈਗੀ? ਇਹ ਪੂਰੇ ਬਣੇ ਆ। ਇੱਧਰ ਵੀ ਟੋਕਰੀ ਚੱਕਦੀਆਂ ਤੇ ਉਹ ਹੀ ਟੋਕਰੀ ਪਈ ਆ ਆਪਣੇ ਕੋਲ ਸਾਹਮਣੇ ਜੀ, ਉਧਰ ਕੈਮਰਾ ਕਰੋ।
ਹਾਂਜੀ, ਆਹੋ ਉਧਰ ਕਰ ਦਈਏ।
ਹਾਂਜੀ, ਉਹ ਮੰਨ ਕੇ ਚੱਲੋ ਜੀ ਬੱਚੇ ਨਿਕਲੇ, ਸਾਨੂੰ ਪਤਾ ਨਹੀਂ ਲੱਗਿਆ, ਧੱਕੇ ਨਾਲ ਨਿਕਲੇ, ਸਾਨੂੰ ਕੋਈ ਪਤਾ ਨਹੀਂ।
ਲੈ ਬਈ, ਧੱਕੇ ਨਾਲ ਹੀ ਜਾਵਾਂ। ਉਹ ਰੱਬ ਆਸਰੇ ਹੈ।
ਅਸੀਂ ਅੱਜ ਅਸੀਂ ਅੰਦਰ ਵੜੇ ਵੀ ਵੇਚਲ ਸਾਫ ਸਫਾਈ ਕਰਦੇ ਆ ਤੇ ਫੇਰ ਪਤਾ ਲੱਗਿਆ ਚੀਜ਼ ਦਾ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ।
ਤੇ ਬਾਕੀ ਤੁਸੀਂ ਦਿਖਾ ਦਿਓ ਕੰਡੀਸ਼ਨ
ਲਓ ਬਈ, ਤੇ ਸਾਰੇ ਖੁੱਡੇ ਦਵਣੀ ਆਪਾਂ, ਠੀਕ ਹੈ।
ਕਲੀਅਰ ਆਪਣੇ ਸਾਰੇ ਖੁੱਡੇ ਜੀ। ਜਿਹੜੀ ਆ ਓਕੇ ਰਿਪੋਰਟਾਂ ਹਰੇ ਗੱਲ ਜਾਲ ਜੇ ਕਰਨਾ ਇਹ ਵੀ ਕਰ ਦਿੰਦੇ ਆ,
ਓਕੇ ਦੀਆਂ ਰਿਪੋਰਟਾਂ। ਹਾਂ, ਆ ਮਾੜਾ ਮੋਟਾ ਥੱਲੋਂ ਥੱਲੋਂ ਇਹ ਹਨਾ ਕਰ ਦਗੇ, ਕਰ ਦੇਗਾ ਬਾ ਫਿਰ ਦਵਣੀ ਕਰਦਾ ਜਾਲ ਤੇ ਵੀ ਦਿਖਾ ਦੇਣਾ ਤੁਹਾਨੂੰ।
ਆ ਕੰਨੀ ਵੀ ਕਰ ਦਿੰਦੇ ਜੀ ਵੀ। ਹਾਂਜੀ, ਕਰ ਤਾ। ਖੁੱਡੇ ਦਾ ਕੰਮ ਹੋ ਗਿਆ ਸੀ ਕੰਪਲੀਟ ਸਾਰਿਆਂ ਦਾ ਸਾਫ ਸਫਾਈ ਵਾਲਾ, ਤੇ ਹੁਣ ਚੱਕ ਲਈ ਗੱਡੀ ਤੇ ਖਣੀ ਕਿਤੇ ਪੇਪਰ ਕੰਮ ਕੁਮ ਜਾ ਕੇ ਆਉਣਾ ਮਾੜਾ ਮੋਟਾ, ਠੀਕ ਆ। ਗਿੱਦੜ ਤੇ ਖਣੀ ਗਾਂਹ ਹੈਗਾ ਮੁਕਤਸਰ ਦੇ ਨੇੜੇ ਖਣੀ ਕਿਵੇਂ ਕੁਛ ਆ, ਤੇ ਉੱਥੇ ਜਾ ਕੇ ਆਉਣਾ, ਕੰਮ ਧੰਦਾ ਥੋੜਾ ਜਿਹਾ ਉਹ ਕਰਾਈਏ। ਤੇ ਚੌਂਕੀ ਜੱਟ ਬਾਹਰ ਫਿਰਦਾ, ਬਸ ਸਮਾਨ ਚੱਕੀ ਫਿਰਦਾ, ਥੋੜਾ ਜਿਹਾ ਕੰਮ ਹੀ ਆਉਣ ਜਾਣ ਹੀ ਕਰਨਾ, ਟਾਈਮ ਲੱਗੂ ਥੋੜਾ ਜਿਹਾ। ਤੇ ਬਸ ਕਰਦੇ ਤੁਹਾਡੇ ਨਾਲ ਸ਼ੇਅਰ ਆਪਾਂ ਨਾ ਫਿਰ। ਲਓ ਜੀ, ਤੇ ਆ ਕੇ ਹੁਣ ਵੀਡੀਓ ਤਾਂ ਮੈਂ ਬਣਾਈ ਨਹੀਂ ਨਾ ਯਾਰ। ਤੇ ਅਸੀਂ ਗਏ ਸੀ ਮੰਨ ਲਾ ਉੱਥੇ, ਕਿੱਥੇ ਗਏ ਸੀ ਤੁਹਾਨੂੰ ਦੱਸਿਆ ਮੈਂ?
ਛੱਤੇ
ਛੱਤਿਆਣੇ ਗਏ, ਥੋੜਾ ਕੰਮ ਗਏ ਸੀ ਗੁਰੂ ਘਰ ਚ, ਤੇ ਇੱਥੋਂ ਵੀਡੀਓ ਸਟਾਰਟ ਕਰੀ ਸੀ, ਇੱਥੇ ਫੇਰ ਆ ਕਰ ਲਈ ਆਪਾਂ। ਤੇ ਹੁਣ ਮਨਪ੍ਰੀਤ ਉੱਧਰ ਹੀ ਘਰੇ ਆ, ਇੱਧਰ ਆਪਣਾ ਚੋਬਰ ਆਇਆ ਦੋ ਦਿਨਾਂ ਬਾਅਦ। ਦੋ ਦਿਨ ਬਈ ਕਿੱਥੇ ਸੀਗਾ
ਮੈਂ ਘਰੇ
ਤੂੰ? ਮਿਲਦਾ ਸਾਡੇ ਨਾਲ ਫਰਕ ਪਾ ਗਿਆ। ਨਹੀਂ ਬਈ, ਇਹ ਪਾ ਗਿਆ ਫਰਕ, ਇਹ ਤਾਂ ਸਾਡੇ ਕੋਲ ਜੀਣ ਲੱਗਦਾ ਹੁਣ, ਗੱਲ ਸਿੱਧੀ ਆਈ ਹੈ ਨਾ।
ਹੂੰ ਸਮਾਂ ਘਰੇ ਨਹੀਂ ਜੀ ਲੱਗਿਆ ਭੈਣ ਚੋ,
ਕਰ ਆ ਜਾਂਦਾ ਫਿਰ, ਤੂੰ ਆਇਆ ਕਿਉਂ ਨਹੀਂ?
ਕਿਤੇ ਗਿਆ ਸੀ,
ਕਿਤੇ ਗਿਆ ਸੀਗਾ। ਚਲੋ ਤੇ ਟਰੇਆਂ ਕੱਢਦੇ ਆ ਬਾਹਰ ਬਈ, ਤੇ ਸਾਫ ਸਫਾਈ ਕਰਦੇ ਆ ਟਰੇਆਂ ਦੀ, ਤੇ ਕਰਦੇ ਆ ਦਾਣਿਆਂ ਦੀ ਤਿਆਰੀ। ਤੇ ਬਾਈ ਖੁੱਡੇ ਤੁਹਾਨੂੰ ਪਤਾ ਹੀ ਹੈ ਬਣਾਤੇ ਆ ਓਕੇ ਰਿਪੋਰਟ, ਇੱਧਰਲਾ ਵੀ ਤੇ ਇੱਧਰਲਾ ਵੀ ਜੀ। ਵੇਖੋ ਸਾਰੇ ਓਕੇ ਰਿਪੋਰਟ ਕਰਤੇ। ਠੀਕ ਆ ਬਈ, ਲਓ ਜੀ ਸਟਾਰਟ ਕਰੀਏ ਕੰਮ ਜੀ।
ਚਿੱਟੇ ਝੱਗ ਵਰਗੇ।
ਤੇ ਉੱਡਣ ਵਾਲੇ ਕਬੂਤਰਾਂ ਵਾਸਤੇ ਦਾਣੇ ਖੁਰਾਕ ਰਲਾ ਲਈ ਹੈ, ਤੇ ਹੁਣ ਬਸ ਵਿੱਚ ਪਾਉਣੀ ਇਹਦੇ, ਤੇ ਫਿਰ ਇਹਨਾਂ ਹੀ ਰਲਾਉਣੇ ਆ, ਤੇ ਫਿਰ ਧਰਦੇ ਆ ਪਾਣੀ ਨਿੱਘਾ ਪਾ ਕੇ, ਤੇ ਬਣੇ ਰਹੋ ਤੇ ਦਿਖਾਉਣੇ ਆ ਤੁਹਾਨੂੰ। ਤੇ ਬਾਕੀ ਓਕੇ ਰਿਪੋਰਟ ਹੈ। ਚਲੋ ਜੀ, ਪਾਣੀ ਕਰਤਾ ਰੈਡੀ, ਤੇ ਇੱਧਰ ਹੀ ਪਾਤਾ ਦੂਜੇ ਉੱਡਣ ਵਾਲੇ ਕਬੂਤਰਾਂ ਦਾ, ਉਹ ਵੱਡੇ ਕਬੂਤਰਾਂ ਦਾ, ਉਹ ਆਪਣੀ ਬੈਠਕ ਵਾਲੇ ਦਾ। ਤੇ ਆ ਪਈਆਂ ਪੀਪੀਆਂ, ਤੇ ਉਧਰ ਗਰਮ ਪਾਣੀ ਮਨਪ੍ਰੀਤ ਪਾਈ ਜਾਂਦਾ, ਠੀਕ ਹੈ। ਤੇ ਓਕੇ, ਤੇ ਬਸ ਧਰਦੇ ਆ ਤੇ ਦਿਖਾਉਣੇ ਆ ਤੁਹਾਨੂੰ, ਜੇ ਨਾ ਤੇਰੇ ਮਨਪ੍ਰੀਤ ਦਿਖਾ ਦੂਗਾ। ਭਾਈ ਕਿੱਦਾਂ ਨਾ ਪਾਣੀ?
ਰੱਖ ਦੀ ਖੁੱਡਾ ਨੰਬਰ ਇੱਕ ਜੀ, ਵੱਡੇ ਕਬੂਤਰਾਂ ਨੂੰ ਖੁਰਾਕ ਇਹਨਾਂ ਨੂੰ ਇਸ ਟਾਈਮ ਚੱਲ ਰਹੀ ਹੈ ਜੀ ਮੱਕੀ, ਬਾਜਰਾ ਤੇ ਕਣਕ, ਕਿਉਂਕਿ ਦੂਜੀਆਂ ਚੀਜ਼ਾਂ ਮੁੱਕੀਆਂ ਪਈਆਂ, ਸਿੱਧੇ ਹਿਸਾਬ ਕਿਤਾਬ ਹੈ।
ਹਾਂਜੀ, ਰੱਖ ਦਿਓ, ਰੱਖ ਦਿਓ। ਖੁੱਡ ਨੂੰ ਕਣ ਹੂੰ
ਇਹ ਵੱਡੇ ਕਬੂਤਰ ਤਾਂ ਇਹੋ ਜਿਹੇ ਹੁੰਦੇ ਨੇ, ਨੂੰ ਕੁਝ ਮਰਜ਼ੀ ਸਿੱਟ ਦਿਓ, ਉਹੀ ਮਾਪ ਕਹਿਣਾ ਦੇ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਜਿੰਨਾ ਯਾਰ ਵੱਡਿਆਂ ਨੂੰ ਪਾ ਦਿਓਗੇ ਜਿਹੜੀ ਖੁਰਾਕ ਵੱਡਿਆਂ ਵਾਸਤੇ ਚੰਗੀ ਚੰਗੀ ਹੈ, ਇਹਨੇ ਤਕੜੇ ਹੀ ਹੋਣਾ।
ਹੂੰ ਠੀਕ ਹੈ।
ਪਹਿਲਾ ਖੁੱਡਾ ਆਇਓ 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 ਪੁੱਤ, ਰੱਖ ਬਾਈ, ਠੀਕ ਹੈ।
ਪੀਸਾ ਲਓ ਜੀ,
ਤੇ ਰੋਕਦਾ ਕਰੋ ਕਿ ਚੱਲੀ ਜਾਂਦੀ ਆ।
ਉਹ
ਹਾਂ, ਖੁੱਡਾ ਨੰਬਰ ਦੋ ਠੀਕ ਹੈ ਜੀ।
ਖੁੱਡਾ ਨੰਬਰ ਦੋ, ਖੁੱਡਾ ਨੰਬਰ ਦੋ
ਆਇਓ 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 ਪੁੱਤ, ਓਕੇ ਹੋ ਗਈ ਰਿਪੋਰਟ।
ਇੱਥੇ ਧਰ ਦੀ ਬਾਨੇ ਲਓ ਜੀ, ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ ਆ ਗਏ ਜੀ।
ਰੱਖ ਦਈਏ ਜੀ ਇਧਰ। ਹਾਂਜੀ, ਉੱਡਣ ਵਾਲੇ ਪਾਸੇ ਆ ਗਏ। ਤੇ ਇੱਕ ਇਧਰ ਹਰੀ ਬਗਲ ਵਾਲਾ ਵੀ ਛੱਡਣ ਵਾਲਾ ਯਾਰ, ਸੱਚ ਆਪਣਾ ਲਾਲ ਚੀਨਾ ਯਾਰ, ਫੜ ਕੇ ਛੱਡ ਦੇ ਕੋਈ ਨਾ ਉਹ ਵੀ।
ਹਦੀਪੁਰ ਵਾਲਾ ਚੱਲ ਛੱਡ ਦੇ, ਕਰ ਦਿਓ।
ਆਇਓ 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 ਪੁੱਤ, ਓਕੇ ਹੋ ਗਈ ਰਿਪੋਰਟ। ਆਇਓ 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 ਪੁੱਤ, ਖੁੱਡਾ ਨੰਬਰ ਚਾਰ ਚ ਵੀ ਹੋਇਆ ਕੰਪਲੀਟ ਜੀ।
ਖੁੱਡਾ ਨੰਬਰ ਚਾਰ ਉੱਡਣ ਵਾਲੇ ਕਬੂਤਰਾਂ ਵਾਲਾ।
ਓਨਲੀ ਬੈਠ ਕਰੇਗੀ ਆਪਣੀ। ਆਇਓ, ਰੱਖ ਦੇ ਬੈਠ ਕੇ।
ਹਾਂਜੀ, ਰੱਖ ਦੇ, ਰੱਖ ਦਿਓ।
ਇਹ ਮੱਕੀ ਦਾ ਸਵਾਦ ਤਾਂ ਇਦਾਂ ਹੈ ਜਿਵੇਂ ਸਲੇਟੀ ਖਾਈ ਜਾਂਦੇ ਉਹਨੇ।
ਹਾਂ, ਅੱਛਾ,
ਹੂੰ ਆਇਓ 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 ਪੁੱਤ, ਇਧਰੋਂ ਨੇ ਹਰੀ ਬਗਲ ਵਾਲਾ ਬੱਚਾ ਫੜਨਾ ਆਪਾਂ। ਉਹਨੂੰ ਵਾਹਵਾ ਦਿਨ ਹੋ ਗਈ ਲਿਆਂਦੇ ਨੂੰ, ਚਾਰ ਪੰਜ ਦਿਨ ਤਾਂ ਹੋ ਹੀ ਗਏ ਆਪਣੇ ਕੋਲ ਇੱਥੇ ਨਾ, ਤੇ ਖੁਰਾਕ ਗਲਤ ਖਾਈ ਜਾਂਦਾ ਹੈ।
ਹਾਂ ਹਾਂ, ਹੋ ਗਿਆ ਲਗਭਗ। ਦੂਜੀ ਖਾਣ ਜੀ ਨੂੰ, ਦੂਜੀ ਛੋਲਿਆਂ ਵਾਲੀ ਫੜ ਲੈਣੇ ਕੋਈ ਫਿਰ।
ਹਾਂ, ਇਹਨੂੰ ਉਧਰ ਹੋਣਾ ਚਾਹੀਦਾ ਹੈ। ਚੱਕ ਕੇ ਸਾਡਾ ਤੇ ਕੋਈ ਤਾਂ ਬਿਮਾਰੀ ਬਮੂਰੀ ਵਾਲਾ ਵੀ ਕੋਈ ਡਰ ਨਹੀਂ, ਬਹੁਤ ਨੂੰ ਕਿੱਧਰ ਫਿਰਦੇ ਨੂੰ ਯਾਰ ਹੈ, ਕੋਈ ਇਸ਼ੂ ਵਾਲੀ ਗੱਲ ਨਹੀਂ।
ਹਾਂ ਹਾਂ, ਪਾਣੀ ਪੂਣੀ ਧਾਰ ਜੀ ਆਪਾਂ ਨਿਬੇੜ ਦਈਏ।
ਚੱਲ ਰੱਖਦੇ, ਕੋਈ ਗੱਲ ਨਹੀਂ।
ਅੱਛਾ ਫਿਰ ਓਕੇ ਜੀ, ਕੰਮ ਸਾਰੇ ਕੰਪਲੀਟ,
ਹਾਂਜੀ ਠੀਕ ਹੈ ਜੀ, ਜਿਉਂਦੇ ਰਹੇ ਤਾਂ ਮਿਲਾਂਗੇ ਕੱਲ ਨੂੰ ਤੜਕੇ।
ਕੰਮ ਕੰਪਲੀਟ ਹੋ ਗਿਆ ਸਾਰਾ ਆਪਣਾ
ਕੰਮ ਯਾਰ ਰੱਬ ਦੀ ਕਿਰਪਾ ਨਾਲ ਬਸ ਕੰਮ ਕੰਪਲੀਟ ਆ ਆਪਣਾ। ਕੱਲਾ ਕੱਲਾ ਪਾਣੀ ਰਹਿ ਗਿਆ, ਉਹ ਜਦੋਂ ਕਬੂਤਰਾਂ ਨੇ ਦਾਣੇ ਦੂਣੇ ਖਾ ਲਏ ਡੱਕ ਕੇ, ਪਾਣੀ ਦਿੱਤੇ ਮੰਨੀ।
ਅੱਜ ਦੀ ਘੜੀ ਤੇ ਕੰਪਲੀਟ ਹੈ। ਹਾਂ, ਹੂੰ, ਪੂਰੀ
ਹਾਂ, ਅੱਧੇ ਘੰਟੇ ਬਾਅਦ ਫੇਰ ਧਰਾਂਗੇ।
ਬਸ ਠੀਕ ਹੈ। ਚੱਲ ਫਿਰ okay, bye bye, love you,
ਹਾਂ, okay, ਜਾ ਕਰੇ ਟਾਈਮ ਨਾਲ ਰੋਟੀ ਰੋਟੀ ਖਾ ਲਾ, ਤੇ ਆਪਾਂ ਵੀ ਸੈੱਟ ਐ, ਮੈਂ ਵੀ ਨਹਾਊਂਗਾ ਛੇ ਦਿਨਾਂ ਤੋਂ।
ਬਾਏ. ਵਾਹ ਜੀ ਵਾਹ, ਚਲੋ ਚਲੀ ਗਏ ਜੀ। ਤੇ ਹੁਣ ਆਪਾਂ ਚੱਲ ਪਏ ਘਰ ਨੂੰ, ਤੇ ਮੈਂ ਨਾਲ ਦੀ ਨਾਲ ਹੀ ਵੀਡੀਓ ਦੀ ਕਰਦੀ ਐਂਡਿੰਗ ਹਨਾ। ਬਾਹਲਾ ਗੀਤ ਹੈ ਗਾਉਣ ਨਾਲੋਂ ਬਸ ਚੱਲ ਕੇ ਰੋਟੀ ਪਾਣੀ ਖਾਣਾ ਤੇ ਉਦੋਂ ਬਾਅਦ ਹੈਗਾ ਵਿਹਲੇ ਆਪਾਂ। ਤੇ ਅੱਜ ਖੁੱਡਾਂ ਦੀ ਸਫਾਈ ਕਰੀ ਪਹਿਲੀ ਗੱਲ ਤਾਂ, ਤੇ ਖੁੱਡਾਂ ਦੀ ਸਫਾਈ ਕਰੀ ਅੱਜ ਨਾ ਲਗਭਗ, ਹੋਰ ਤਾਂ ਕੁਝ ਕਰਿਆ ਹੀ ਨਹੀਂ ਆਪਾਂ ਮੇਰੇ ਹਿਸਾਬ ਨਾਲ ਤਾਂ, ਹੋਰ ਨਹੀਂ ਕੁਝ ਕਰਿਆ। ਮਤਲਬ ਵੀਡੀਓ ਦੀ ਐਂਡਿੰਗ ਕਰਦੀ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਅੱਗੇ ਤਵੀਆਂ ਪਈਆਂ ਲੱਤ ਨਾ ਬਣਾ ਲਈਏ ਕਿਤੇ। ਚਲੋ ਬਾਏ, ਲਵ you. ਸਾਹ ਚੜਿਆ ਪਿਆ, ਕੰਮ ਵਾਲੇ ਕਰਦੇ ਨਾ ਜੀ। ਓਕੇ ਜੀ।